ਬ੍ਰਿਟੇਨ ਦੇ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੇ ਸਰਕਾਰ ਨੂੰ ਸੌਂਪੀ ਜਾਂਚ ਰਿਪੋਰਟ ਵਿੱਚ ਨੈਸ਼ਨਲ ਹੈਲਥ ਸਰਵਿਸ ਤੇ ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਮਰੀਜ਼ਾਂ ਨੂੰ ਦੂਸ਼ਿਤ ਖੂਨ ਚੜਾਉਣ ਦੇ ਮੁੱਦੇ ਨੂੰ ਦਬਾਏ ਜਾਣ ਦਾ ਦੋਸ਼ ਲਗਾਏ ਜਾਣ ਤੋਂ ਬਾਅਦ ਮਾਫੀ ਮੰਗੀ। ਜਾਂਚ ਕਮੇਟੀ ਦੇ ਪ੍ਰਧਾਨ ਸਰ ਬ੍ਰਾਇਨ ਲੈਂਗਸਟਾਫ ਦੁਆਰਾ ਇਸ ਮੁੱਦੇ ਤੇ ਆਪਣਾ ਤਿੱਖਾ ਫੈਸਲਾ ਸੁਣਾਉਣ ਤੋਂ ਕੁਝ ਘੰਟਿਆਂ ਬਾਅਦ ਹਾਊਸ ਆਫ ਕਮਾਨਜ਼ ਵਿੱਚ ਬੋਲਦੇ ਹੋਏ ਪੀਐਮ ਨੇ ਕਿਹਾ ਕਿ ਜਾਂਚ ਵਿੱਚ ਦਰਸਾਏ ਗਏ ਅਸਫਲਤਾਵਾਂ ਅਤੇ ਇਨਕਾਰ ਨੇ ਬ੍ਰਿਟੇਨ ਲਈ ਸ਼ਰਮਨਾਕ ਦਿਨ ਲੈ ਕੇ ਆਂਦਾ ਹੈ। ਬ੍ਰਿਟੇਨ ਵਿੱਚ ਦੂਸ਼ਿਤ ਖੂਨ ਦੇ ਮਾਮਲੇ ਦੀ ਜਾਂਚ ਵਿੱਚ ਪਾਇਆ ਗਿਆ ਕਿ ਅਧਿਕਾਰੀਆਂ ਅਤੇ ਜਨਤਕ ਸਿਹਤ ਸੇਵਾ ਦੀ ਜਾਣਕਾਰੀ ਦੇ ਬਾਵਜੂਦ ਹਜ਼ਾਰਾਂ ਮਰੀਜ਼ਾਂ ਨੂੰ ਦੂਸ਼ਿਤ ਖੂਨ ਦੁਆਰਾ ਘਾਤਕ ਲਾਗ ਲੱਗ ਗਈ। ਬ੍ਰਿਟੇਨ ਵਿੱਚ ਲਗਭਗ ਤਿੰਨ ਹਜ਼ਾਰ ਲੋਕ ਉੱਨੀ ਸੌ ਸੱਤਰ ਅਤੇ ਉੱਨੀ ਸੌ ਨੱਬੇ ਦੇ ਦਹਾਕੇ ਦੇ ਆਰੰਭ ਵਿੱਚ ਐਚ I ਵੀ ਜਾਂ ਹੈਪੇਟਾਈਟਸ ਨਾਲ ਦੂਸ਼ਿਤ ਖੂਨ ਚੜਾਉਣ ਨਾਲ ਮਰੇ। ਇਸ ਘਟਨਾ ਨੂੰ ਉੱਨੀ ਸੌ ਅਠਤਾਲੀ ਤੋਂ ਬਾਅਦ ਬ੍ਰਿਟੇਨ ਦੀ ਸਰਕਾਰ ਦੁਆਰਾ ਸੰਚਾਲਿਤ ਨੈਸ਼ਨਲ ਹੈਲਥ ਸਰਵਿਸ ਦੇ ਇਤਿਹਾਸ ਵਿੱਚ ਸਭ ਤੋਂ ਘਾਤਕ ਤਬਾਹੀ ਮੰਨਿਆ ਜਾਂਦਾ ਹੈ। ਪੀੜਤ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸੰਬੋਧਿਤ ਕਰਦੇ ਹੋਏ ਸੁਨਕ ਨੇ ਕਿਹਾ ਕਿ ਮੈਨੂੰ ਇਹ ਸਮਝਣਾ ਲਗਭਗ ਅਸੰਭਵ ਲੱਗਦਾ ਹੈ ਕਿ ਇਹ ਕਿਵੇਂ ਤੁਸੀਂ ਸਿਹਾ ਹੋਵੇਗਾ। ਮੈਂ ਉੱਨੀ ਸੌ ਸੱਤਰ ਦੇ ਦਹਾਕੇ ਦੀ ਮੌਜੂਦਾ ਤੇ ਹਰ ਸਰਕਾਰ ਦੀ ਤਰਫੋਂ ਦਿਲੋਂ ਅਤੇ ਸਪਸ਼ਟ ਤੌਰ ਤੇ ਮਾਫੀ ਮੰਗਣਾ ਚਾਹੁੰਦਾ ਹਾਂ। ਸਾਬਕਾ ਜੱਜ ਲੈਂਗਸਟਫ ਨੇ ਤਬਾਹੀ ਨੂੰ ਟਾਲਣ ਵਿੱਚ ਅਸਫਲ ਰਹਿਣ ਲਈ ਤਤਕਾਲੀ ਸਰਕਾਰ ਅਤੇ ਮੈਡੀਕਲ ਪੇਸ਼ੇਵਰਾਂ ਦੀ ਆਲੋਚਨਾ ਕੀਤੀ। ਉਹਨਾਂ ਨੂੰ ਸਰਕਾਰੀ ਅਧਿਕਾਰੀਆਂ ਦੁਆਰਾ ਤਬਾਹੀ ਨੂੰ ਛੁਪਾਉਣ ਅਤੇ ਸਬੂਤਾਂ ਨੂੰ ਨਸ਼ਟ ਕਰਨ ਦੇ ਜਾਣਬੁੱਝ ਕੇ ਕੀਤੇ ਗਏ ਯਤਨਾਂ ਦੇ ਸਬੂਤ ਮਿਲੇ ਨੇ। ਲੈਂਗਸਟਫ ਨੇ ਕਿਹਾ ਕਿ ਇਹ ਤਬਾਹੀ ਕੋਈ ਦੁਰਘਟਨਾ ਨਹੀਂ ਸੀ, ਇਹ ਲਾਗ ਇਸ ਲਈ ਹੋਈਆਂ ਕਿਉਂਕਿ ਅਧਿਕਾਰੀਆਂ, ਡਾਕਟਰਾਂ, ਖੂਨ ਸੇਵਾ ਪ੍ਰਦਾਤਾਵਾਂ ਅਤੇ ਉਸ ਸਮੇਂ ਦੀਆਂ ਸਰਕਾਰਾਂ ਨੇ ਮਰੀਜ਼ਾਂ ਦੀ ਸੁਰੱਖਿਆ ਨੂੰ ਤਰਜੀਹ ਨਹੀਂ ਦਿੱਤੀ, ਜਿਨ੍ਹਾਂ ਚੋਂ ਜ਼ਿਆਦਾਤਰ ਲੋਕ ਹੀਮੋਫੀਲੀਆ ਤੋਂ ਪੀੜਤ ਸਨ। ਇਸ ਕਾਰਨ ਖੂਨ ਵਿੱਚ ਜੰਮਣਾ ਘੱਟ ਹੋ ਜਾਂਦਾ ਹੈ। ਉੱਨੀ ਸੌ ਸੱਤਰ ਦੇ ਦਹਾਕੇ ਵਿੱਚ ਮਰੀਜ਼ਾਂ ਨੂੰ ਨਵਾਂ ਇਲਾਜ ਦਿੱਤਾ ਗਿਆ, ਜੋ ਬ੍ਰਿਟੇਨ ਨੇ ਅਮਰੀਕਾ ਤੋਂ ਅਪਣਾਇਆ ਸੀ। ਕੁਝ ਪਲਾਜ਼ਮਾ ਕੈਦੀਆਂ ਸਮੇਤ ਉਹਨਾਂ ਲੋਕਾਂ ਦੇ ਸਨ ਜਿਨ੍ਹਾਂ ਨੂੰ ਖੂਨ ਦੇ ਬਦਲੇ ਭੁਗਤਾਨ ਕੀਤਾ ਗਿਆ ਸੀ। ਜਾਂਚ ਰਿਪੋਰਟ ਮੁਤਾਬਕ ਤਕਰੀਬਨ ਬਾਰਾਂ ਸੌ ਪੰਜਾਹ ਲੋਕ ਖੂਨ ਵਹਿਣ ਦੀ ਸਮੱਸਿਆ ਤੋਂ ਪੀੜਤ ਸਨ, ਜਿਨ੍ਹਾਂ ਚੋਂ ਤਿੰਨ ਸੌ ਅੱਸੀ ਬੱਚੇ ਸਨ। ਇਹ ਲੋਕ ਐਚ I ਵੀ ਵਾਲੇ ਖੂਨ ਚੜਾਉਣ ਨਾਲ ਸੰਕਰਮਿਤ ਹੋਏ। ਇਹਨਾਂ ਵਿੱਚੋਂ ਤਿੰਨ ਚੌਥਾਈ ਦੀ ਮੌਤ ਹੋ ਗਈ, ਜਦਕਿ ਪੰਜ ਹਜ਼ਾਰ ਨੂੰ ਹੈਪੇਟਾਈਟਸ ਹੋਇਆ, ਜਿਗਰ ਦੀ ਲਾਗ ਦੀ ਇੱਕ ਕਿਸਮ ਦਾ ਸੰਕਰਮਣ ਹੋਇਆ। ਇਸ ਦੌਰਾਨ ਲਗਭਗ ਛੱਬੀ ਹਜ਼ਾਰ ਅੱਠ ਸੌ ਹੋਰ ਲੋਕ ਵੀ ਖੂਨ ਚੜਾਉਣ ਤੋਂ ਬਾਅਦ ਹੈਪੇਟਾਈਟਸ ਨਾਲ ਪੀੜਤ ਪਾਏ ਗਏ। ਲਗਭਗ ਪੰਦਰਾਂ ਸੌ ਪੀੜਤਾਂ ਦੀ ਨੁਮਾਇੰਦਗੀ ਕਰਨ ਵਾਲੇ ਵਕੀਲ ਡੇ ਕੋਲਿੰਸ ਨੇ ਰਿਪੋਰਟ ਦੇ ਪ੍ਰਕਾਸ਼ਨ ਨੂੰ ਸੱਚ ਦਾ ਦਿਨ ਦੱਸਿਆ।